ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ। ਦੋ ਵੱਜ ਕੇ ਅਠਵੰਜਾ ਮਿੰਟ ਤੇ ਇੱਕ ਘਟਨਾ ਵਾਪਰਦੀ ਹੈ ਵਡਾਲਾ ਚੌਂਕ 'ਚ। ਘਟਨਾ ਕੀ ਵਾਪਰਦੀ ਹੈ? ਇੱਕ ਬੱਸ ਆਉਂਦੀ ਹੈ ਨਕੋਦਰ ਸਾਈਡ ਤੋਂ, ਨਕੋਦਰ ਸਾਈਡ ਤੋਂ ਬੱਸ ਆਉਂਦੀ ਹੈ ਔਰ ਬੱਸ ਰੁਕਦੀ ਹੈ ਵਡਾਲਾ ਚੌਂਕ ਦੇ ਵਿੱਚ ਆ ਕੇ। ਉਹਦੇ ਵਿੱਚੋਂ ਇੱਕ ਸ਼ਖਸ ਉਤਰਦਾ ਹੈ, ਸ਼ਖਸ ਉਤਰਦਾ ਹੈ ਔਰ ਉਹਦੇ ਪਿੱਛੇ ਹੀ ਇੱਕ ਹੋਰ ਮੋਨਾ ਵਿਅਕਤੀ ਜਿਹੜਾ ਹੈਗਾ ਉਹ ਉਤਰਦਾ ਔਰ ਉਤਰਦੇ ਸਾਰ ਹੀ ਉਹਦੇ ਉੱਤੇ ਗਨ ਸ਼ਾਟ ਯਾਨੀ ਕਿ ਫਾਇਰ ਕਰ ਦਿੰਦਾ ਔਰ ਜਿਹਦੇ ਕਰਕੇ ਕਿ ਉਹ ਬੱਖੀ ਦੇ ਵਿੱਚ ਗੋਲੀ ਵੱਜਦੀ ਆ ਔਰ ਉਹ ਲੜਕਾ ਜਿਹੜਾ ਸੀਗਾ, ਸਰਦਾਰ ਵਿਅਕਤੀ ਸੀਗਾ, ਇਸ ਜਗ੍ਹਾ ਤੇ ਗਿਰ ਜਾਂਦਾ ਔਰ ਇੱਥੋਂ ਚੱਕ ਕੇ ਉਹਨੂੰ ਆਹ ਕਾਰ ਦੇ ਉਹਲੇ ਇੱਥੇ ਉਹਨੂੰ ਲੰਮਿਆ ਪਾਇਆ ਜਾਂਦਾ ਔਰ ਪਾਣੀ ਪੂਣੀ ਪਿਆ ਕੇ ਉਸਨੂੰ ਇੱਕ ਜੋ ਹਜੇ ਤੱਕ ਜਾਣਕਾਰੀ ਮਿਲੀ ਹੈ ਕਿ ਜਿਹੜੇ ਨਿਹੰਗ ਸਿੰਘ ਸੀਗੇ ਉਹਨਾਂ ਵੱਲੋਂ ਉਸ ਨੂੰ ਸਿਵਲ ਹਸਪੀਟਲ ਜਲੰਧਰ ਪਹੁੰਚਾਇਆ ਜਾਂਦਾ।
ਪ੍ਰਸ਼ਾਸਨ ਨਹੀਂ ਆਇਆ ਕੋਈ।
ਹਾਂ, ਇਹਦੇ ਪ੍ਰਤੱਖਦਰਸ਼ੀ ਵੀ ਸਾਡੇ ਨਾਲ ਹੈਗੇ ਨੇ ਜਿਹੜੇ ਮੌਕੇ ਤੇ ਮੌਜੂਦ ਸੀਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਈ। ਭਾਈ ਸਾਹਿਬ, ਕੀ ਨਾਮ ਸੀ ਆਪਣਾ?
ਦੀਪ ਸਿੰਘ ਜੀ।
ਪ੍ਰਦੀਪ ਜੀ, ਤੁਸੀਂ ਇੱਥੇ ਸੀ ਜਦੋਂ ਘਟਨਾ ਵਾਪਰਦੀ ਹੈ?
ਮੈਂ ਉਹ ਸਾਹਮਣੇ ਵਡਾਲਾ ਚੌਂਕ ਬਣਾ ਰਿਹਾ ਆ।
ਅੱਛਾ ਜੀ, ਤੁਸੀਂ ਇਸ ਰਾਜ ਮਿਸਤਰੀ ਦਾ ਕੰਮ ਕਰ।
ਜਦੋਂ ਜਦੋਂ ਇੱਕਦਮ ਪਟਾਕਾ ਪਿਆ, ਅਸੀਂ ਸੋਚਿਆ ਕਿਸੇ ਗੱਡੀ ਦਾ ਟਾਇਰ ਫਟ ਗਿਆ ਆ, ਤੇ ਜਦੋਂ ਦੇਖਿਆ ਤੇ ਉਹ ਬੰਦੇ ਨੇ ਇੱਥੇ ਮੂਧਾ ਪਿਆ ਹੋਇਆ ਆ, ਮੂਧਾ ਪਿਆ, ਉਹਦੇ ਪਿੱਠ ਦੇ ਉੱਤੇ ਖੂਨ ਦੇ ਨਿਸ਼ਾਨ, ਧੱਬਾ ਜਿਹਾ ਖੂਨ ਦਾ।
ਹਾਂ ਹਾਂ ਹੂੰ ਹਾਂ ਅੱਛਾ
ਤੇ ਜਦੋਂ ਉਹਨੂੰ ਸਿੱਧਾ ਕੀਤਾ ਤੇ ਉਹ ਕੁਛ ਬੋਲਿਆ ਨਹੀਂ ਜਦ ਤੱਕ ਤੇ ਇਹਦੇ ਉੱਭੀ ਹਾਰਡਵੇਅਰ ਜੋ ਇਹਦੀ ਕਢਾਈ ਆਪਾਂ ਵੀਡੀਓ ਤੇ ਵੀਡੀਓ ਕਢਾਈ ਆ, ਉਹ 'ਚ ਬੰਦਾ ਗੋਲੀ ਮਾਰਦਾ ਹੋਇਆ ਸਾਫ਼ ਦਿਖਾਈ ਦੇ ਰਿਹਾ ਔਰ ਉਹ ਪਿੱਛੇ ਨੂੰ ਭੱਜ ਗਿਆ।
ਹਾਂ
ਪਿੱਛੇ ਇੱਕ ਮੋਟਰਸਾਈਕਲ ਵਾਲਾ ਖੜਾ ਹੋਊਗਾ ਜਾਂ ਕਾਰ ਵਾਲਾ ਖੜਾ ਹੋਊ, ਰੱਬ ਜਾਣੇ ਕੋਲ, ਮੈਂ ਨਹੀਂ ਦੇਖਿਆ ਉਹਨੂੰ।
ਹਾਂ
ਉਹ ਉਹਦੇ ਵਿੱਚ ਬਹਿ ਕੇ ਦੌੜ ਗਿਆ ਉਹ, ਤੇ ਉਹਨੂੰ ਬੰਦੇ ਨੂੰ ਹੀ ਸਿੱਧਾ ਕੀਤਾ ਇੱਥੇ ਤੇ ਉਹਦੇ ਜੇਬ ਚੋਂ ਮੋਬਾਈਲ ਕੱਢਿਆ, ਉਹਨੂੰ ਪਾਣੀ ਪਿਲਾਇਆ।
ਹਾਂ
ਜਦ ਤੱਕ ਦੋ ਤਿੰਨ ਗੱਡੀਆਂ ਨੂੰ ਰੋਕਿਆ, ਕੋਈ ਰੁਕਿਆ ਨਹੀਂ। ਫਿਰ ਇੱਕ ਦੋ ਸਰਦਾਰ ਰੁਕੇ।
ਨਿਹੰਗ ਸਿੰਘ ਸੀਗੇ ਉਹ?
ਨਹੀਂ, ਉਹ ਗੱਡੀ 'ਚ ਸਰਦਾਰ ਸੀਗੇ, ਨਿਹੰਗ ਸਿੰਘ ਬਾਈਕ ਤੇ ਸੀਗੇ, ਤੇ ਨਿਹੰਗ ਸਿੰਘਾਂ ਨੇ ਬਹੁਤ ਸਾਥ ਦਿੱਤਾ ਤੇ ਉਹਨੂੰ ਚੱਕ ਕੇ ਗੱਡੀ 'ਚ ਅਸੀਂ ਪਾਇਆ ਤੇ ਉਹ ਹਸਪੀਟਲ ਲੈ ਗਏ ਤੇ ਨਿਹੰਗ ਸਿੰਘ ਨਾਲ ਗਏ ਉਹਨਾਂ ਦੇ।
ਅੱਛਾ ਜੀ। ਗੁਰਦੀਪ ਗੁਰਦੀਪ ਜੀ, ਇੱਕ ਚੀਜ਼ ਦੱਸੋ, ਜਿਹੜਾ ਬੰਦੇ ਨੇ ਬੱਸ ਦੇ ਵਿੱਚੋਂ ਉਤਰ ਕੇ ਉੱਤੇ ਸ਼ਾਟ ਫਾਇਰ ਕੀਤਾ ਹੈਗਾ, ਉਹ ਬੰਦਾ ਫਿਰ ਕਿੱਥੇ ਗਿਆ?
ਉਹ ਬੰਦਾ ਨਕੋਦਰ ਵਾਲੀ ਸਾਈਡ ਨੂੰ ਹੀ ਭੱਜਾ,
ਭੱਜ ਗਿਆ ਉਹ ਪਿੱਛੇ ਨੂੰ।
ਅੱਛਾ,
ਤੁਰ ਕੇ ਗਿਆ, ਦੌੜ ਕੇ ਗਿਆ।
ਹਾਂ
ਗੱਡੀਆਂ ਦੀਆਂ ਲਾਈਨਾਂ ਲੱਗ ਗਈਆਂ ਸੀਗੀਆਂ, ਉਹ ਗੱਡੀਆਂ ਦੀਆਂ ਲਾਈਨਾਂ ਦੇ ਵਿੱਚੋਂ ਦੌੜਦਾ ਹੋਇਆ ਗਿਆ ਉਹ, ਔਰ ਸੀਸੀਟੀਵੀ ਕੈਮਰੇ 'ਚ ਪੂਰਾ ਆਉਂਦਾ।
ਹੂੰ ਕਿਸੇ ਨੇ ਕਿਸੇ ਨਾਲ ਗਿਆ ਜਾਂ ਇਕੱਲਾ ਹੀ ਗਿਆ?
ਨਾ ਨਾ ਨਾ, ਇੱਥੋਂ ਜਦ ਤੱਕ ਉਹ ਪਿਛਲਾ ਬੋਰਡ ਲੱਗਾ ਉਹ ਤੱਕ ਇਕੱਲਾ ਗਿਆ, ਅੱਗੇ ਨਹੀਂ ਪਤਾ ਕਿ ਉਹ ਕਿਹਦੇ ਨਾਲ ਗਿਆ।
ਅੱਛਾ,
ਇਹ ਮੌਕੇ ਦੇ ਬਸ ਅੱਠ
ਤੇ ਹਜੇ ਤੱਕ ਜੇ ਹੁਣ ਦੀ ਗੱਲ ਕਰੀਏ, ਕਿਉਂਕਿ ਪੁਲਿਸ ਨਾਕਾ ਬਿਲਕੁਲ ਨਾਲ ਹੁੰਦਾ ਇੱਥੇ,
ਪ੍ਰਸ਼ਾਸਨ ਕੋਈ ਨਹੀਂ ਆਇਆ ਜੀ।
ਪ੍ਰਸ਼ਾਸਨ ਦੀ ਗੱਲ ਇਹ ਹੈ ਕਿ ਲਾਂਬੜੇ ਵਾਲੀ ਪੁਲਿਸ ਆਈ ਸੀਗੀ, ਪਰ ਉਹਨਾਂ ਦੇ ਜੇ ਏਰੀਆ ਹੀ ਨਹੀਂ ਪੈਂਦਾ, ਕਰਨਗੇ ਕੀ
ਲਾਂਬੜੇ ਵਾਲੀ ਪੁਲਿਸ ਆਈ ਸੀ, ਉਹ ਉਹ ਦਿਹਾਤੀ ਏਰੀਆ।
ਮੈਂ ਇੱਕ ਚੀਜ਼, ਇੱਕ ਤਸਵੀਰ ਜ਼ਰੂਰ ਇੱਥੇ ਦਰਸ਼ਕਾਂ ਨੂੰ ਦਿਖਾਣੀ ਚਾਹਾਂਗਾ।
ਉਹਦੇ ਹੱਥ।
ਮੈਂ ਜਿੱਥੇ ਇਸ ਵੇਲੇ ਮੌਜੂਦ ਹੈਗਾ, ਖੜੋਤਾ ਹੈਗਾ, ਉੱਥੇ ਉਹ ਤੋਂ ਲੈ ਕੇ ਬਿਲਕੁਲ ਪੰਜਾਹ ਮੀਟਰ ਦੀ ਦੂਰੀ ਤੇ ਪੁਲਿਸ ਦਾ ਨਾਕਾ ਲੱਗਦਾ। ਔਰ ਜੇ ਗੱਲ ਕਰੀਏ ਤੇ ਇਸ ਵੇਲੇ ਵੀ ਉੱਥੇ ਬੋਰਡ ਬੈਰੀਕੇਡਿੰਗ ਜਿਹੜੀ ਹੈਗੀ ਆ ਉਹ ਜ਼ਰੂਰ ਨਜ਼ਰ ਆਉਂਦੀ ਪਈ ਆ, ਪਰ ਪੁਲਿਸ ਮੁਲਾਜ਼ਮ ਉੱਥੇ ਹਜੇ ਕੋਈ ਨਹੀਂ ਹੈਗਾ। ਇਹ ਇੱਕ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਹੈਗਾ ਉਹ ਖੜਾ ਹੋ ਰਿਹਾ, ਕਿਉਂਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨ ਹੈਗੀਆਂ ਔਰ ਵਿੱਚ ਚੌਂਕ ਦੇ ਜਿੱਥੋਂ ਕਿ ਜਲੰਧਰ ਸ਼ਹਿਰ ਦਾ ਐਂਟਰੀ ਪੁਆਇੰਟ ਹੈਗਾ, ਉਸੇ ਜਗ੍ਹਾ ਤੇ ਅਸੀਂ ਮੌਜੂਦ ਹੈਗੇ ਆ। ਵਡਾਲਾ ਚੌਂਕ ਪੈਂਦਾ, ਜੇ ਖੱਬੇ ਪਾਸੇ ਦੀ ਗੱਲ ਕਰੀਏ, ਗੁਰਤਾਪ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਅਕਾਲੀ ਆਗੂ ਹੈਗੇ, ਉਹਨਾਂ ਦਾ ਘਰ ਇੱਧਰਲੀ ਸਾਈਡ ਤੇ ਹੈਗਾ। ਔਰ ਜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਉਮੀਦਵਾਰ ਦੀ ਗੱਲ ਕਰਾਂ ਪਵਨ ਕੁਮਾਰ ਟੀਨੂ ਦਾ, ਉਹਨਾਂ ਦਾ ਸੱਜੇ ਪਾਸੇ ਜਿਹੜੀ ਅੰਦਰ ਨੂੰ ਸੜਕ ਜਾਂਦੀ ਹੈਗੀ ਉਸ ਪਾਸੇ ਘਰ ਹੈਗਾ। ਔਰ ਬਿਲਕੁਲ ਮੇਰੇ ਸਾਹਮਣੇ ਇਸ ਵੇਲੇ ਬੈਰੀਕੇਡਿੰਗ, ਪੁਲਿਸ ਦੀ ਬੈਰੀਕੇਡਿੰਗ ਜ਼ਰੂਰ ਹੈਗੀ ਆ, ਪਰ ਆਸ-ਪਾਸ ਦੀ ਗੱਲ ਕਰਾਂ, ਜੇ ਖੱਬੇ ਪਾਸੇ ਜਾਂ ਸੱਜੇ ਪਾਸੇ ਦੀ ਗੱਲ ਕਰਾਂ,
ਉਤਰਿਆ ਉਹ ਬੰਦਾ ਬੱਸ ਉਤਰਿਆ, ਇੱਥੋਂ ਤੱਕ ਉਤਰਿਆ ਉਹ ਉਤਰ ਕੇ ਹਜੇ ਬੱਸ ਰੁਕੀ ਆ, ਤੱਕ ਆਇਆ ਵਾ।
ਪ੍ਰਾਈਵੇਟ ਬੱਸ ਇੱਥੇ ਰੁਕਦੀ ਹੈ ਔਰ ਦੋ ਸ਼ਖਸ ਬੱਸ ਤੋਂ ਉਤਰਦੇ ਨੇ, ਇੱਕ ਸਰਦਾਰ ਬੱਸ ਤੋਂ ਉਤਰਦਾ, ਉਹਦੇ ਪਿੱਛੇ ਹੀ ਇੱਕ ਮੋਨਾ ਵਿਅਕਤੀ ਉਤਰਦਾ ਔਰ ਗਨ ਸ਼ਾਟ ਕਰਦਾ।
ਉਤਰਿਆ, ਉਹਨੇ ਤਿੰਨ ਚਾਰ ਕਦਮ ਪੁੱਟੇ ਆ, ਨਾਲ ਹੀ ਉਹ ਬੱਸ ਚੋਂ ਦੂਜਾ ਵੀ ਉਤਰਿਆ, ਉਹਨੇ ਉਹਦੇ ਇੱਥੇ ਗੋਲੀ ਮਾਰੀ ਬਾਹਰ ਸਿੱਧਾ, ਉਹ ਤੋਂ ਪਿੱਛੇ ਦਾ ਹੋ ਗਿਆ, ਗੋਲੀ ਮਾਰ ਕੇ ਪਿੱਛੇ ਦਾ ਹੋ ਗਿਆ।
ਗਨ ਸ਼ਾਟ ਤੋਂ ਬਾਅਦ ਪਿੱਛੇ ਹੀ ਬੰਦਾ ਗਿਰ ਜਾਂਦਾ ਔਰ ਨਿਹੰਗ ਸਿੰਘਾਂ ਵੱਲੋਂ ਉਸ ਸ਼ਖਸ ਨੂੰ
ਇੱਥੇ ਪਾਇਆ
ਕਰਾਂਗੇ। ਪਰ ਫਿਲਹਾਲ ਇਸ ਵੇਲੇ ਇੱਕ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਪੁਲਿਸ ਪ੍ਰਸ਼ਾਸਨ ਤੇ ਖੜਾ ਹੋ ਰਿਹਾ, ਕਿਉਂਕਿ ਬਿਲਕੁਲ ਪੰਜਾਹ ਮੀਟਰ ਦੀ ਦੂਰੀ ਦੇ ਉੱਤੇ ਪੁਲਿਸ ਦਾ ਨਾਕਾਬੰਦੀ ਹੁੰਦੀ ਆ ਔਰ ਉੱਥੇ ਇਸ ਵੇਲੇ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਹੈ।
ਰੁਮਾਲ ਉਹਨੇ ਮੂੰਹ ਤੇ ਬੰਨਿਆ ਸੀਗਾ, ਰੁਮਾਲ ਮੂੰਹ ਤੇ ਬੰਨਿਆ ਹੋਇਆ ਸੀ। ਜਿਹਨੇ ਗੋਲੀ
ਵੀਡੀਓ ਜਰਨਲਿਸਟ ਸੁਖਵਿੰਦਰ ਦੇ ਨਾਲ ਸੁਰਿੰਦਰ ਕਪੂਰ, Dainik Savera ਟੀਵੀ, ਜਲੰਧਰ।
ਉਹ ਜਿਹਨੇ ਮਾਰੀ ਆ, ਉਹਨੇ ਵੀ ਰੁਮਾਲ ਬੰਨਿਆ ਸੀ, ਉਹ ਰੁਮਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।